ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਕਾਰਨ ਹੈ?
ਜਿਹੜੇ ਸਾਡੇ ਜੀ ਸ਼੍ਰੀ ਰਾਹੁਲ ਗਾਂਧੀ ਜੀ, ਉਹਨਾਂ ਦੇ ਉੱਤੇ ਜਿਹੜੀ ਦੋ ਸਾਲ ਦੀ ਸਜ਼ਾ ਸੁਣਾਈ ਗਈ ਆ ਅਤੇ ਵਿਧਾਨ ਇੱਥੇ ਸੰਸਦ ਦੇ ਵਿੱਚ ਉਹਨਾਂ ਨੂੰ ਬਰਖਾਸਤ ਕੀਤਾ ਗਿਆ, ਇਹ ਮੋਦੀ ਸਰਕਾਰ ਨੇ ਬਹੁਤ ਹੀ ਗਲਤ ਕੰਮ ਕੀਤਾ ਜੀ। ਉਹਨਾਂ ਨੇ ਕੋਈ ਵੀ ਸਾਰੇ ਮੋਦੀ ਚੋਰ ਨਹੀਂ ਕਹੇ, ਸਿਰਫ ਨੀਰਜ ਮੋਦੀ ਅਤੇ ਲਲਿਤ ਮੋਦੀ, ਨਰਿੰਦਰ ਮੋਦੀ, ਇਹੀ ਚੋਰ ਕਹੇ ਸੀਗੇ। ਪਰ ਉਹਨਾਂ ਨੂੰ ਇਹ ਕਹਿ ਦਿੱਤਾ ਕਿ ਇਹਨਾਂ ਨੇ ਸਾਰਿਆਂ ਨੂੰ ਚੋਰ ਕਿਹਾ। ਅਤੇ ਬਹੁਤ ਮੋਦੀ ਸਰਕਾਰ ਨੇ ਜੋ ਵੀ ਧੱਕਾ ਕਰ ਰਹੇ ਆ ਇਸ ਟਾਈਮ, ਬਹੁਤ ਗਲਤ ਆ ਜੀ। ਬੀ ਜੇ ਪੀ ਸਰਕਾਰ ਜੋ ਵੀ ਆਪਣੇ ਰਾਹੁਲ ਗਾਂਧੀ ਜੀ 'ਤੇ ਧੱਕੇਸ਼ਾਹੀ ਕਰ ਰਹੇ ਆ, ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਸਾਨੂੰ ਜਿੱਥੇ ਤੱਕ ਵੀ ਚੱਲਣਾ ਪਿਆ, ਅਸੀਂ ਉੱਥੇ ਤੱਕ ਹੀ ਜਾਵਾਂਗੇ ਨਾਲ।
ਜਿਸ ਤਰੀਕੇ ਨਾਲ ਸੰਸਦ ਦੇ ਵਿੱਚ ਰਾਹੁਲ ਗਾਂਧੀ ਜੀ ਦੀ ਜਿਹੜੀ ਸਦੱਸਤਾ ਰੱਦ ਹੋਈ ਹੈ, ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਲੋਕਤੰਤਰ ਨੂੰ ਦਬਾਇਆ ਜਾ ਰਿਹਾ?
ਬਿਲਕੁਲ ਜੀ ਬਿਲਕੁਲ, ਲੋਕਤੰਤਰ ਨੂੰ ਬਿਲਕੁਲ ਦਬਾਇਆ ਜਾ ਰਿਹਾ ਜੀ, ਕਿਉਂਕਿ ਰਾਹੁਲ ਗਾਂਧੀ ਜੀ ਸੱਚ ਦੇ ਉੱਤੇ ਖੜ੍ਹੇ ਨੇ, ਸੱਚਾਈ ਨੂੰ ਅੱਗੇ ਲੈ ਕੇ ਜਾ ਰਹੇ ਨੇ ਅਤੇ ਜਿਹੜੇ ਨਰਿੰਦਰ ਮੋਦੀ ਜੀ ਆ, ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅੱਗੇ ਇਹ ਨਾ ਆ ਸਕਣ।
ਹਾਂਜੀ ਸਰ ਜੀ, ਕਹਿਣਾ ਚਾਹੂੰਗੇ ਜਿਹੜੀ ਅੱਜ ਪੂਰੇ ਲੁਧਿਆਣੇ ਦੇ ਹਲਕਿਆਂ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਸੀ ਕਾਂਗਰਸ ਦੇ ਵੱਲੋਂ ਕਿ ਲੋਕਤੰਤਰ ਨੂੰ ਦਬਾਇਆ ਜਾ ਰਿਹਾ ਹੈ।
ਆਪਾਂ ਸਾਰੇ ਜਾਣਦੇ ਹਾਂ, ਪਿਛਲੇ ਦਿਨਾਂ ਦੇ ਵਿੱਚ ਜਦੋਂ ਰਾਹੁਲ ਗਾਂਧੀ ਜੀ ਨੂੰ ਪਾਰਲੀਮੈਂਟ ਦੀ ਜਿਹੜੀ ਮੈਂਬਰਸ਼ਿਪ ਹੈ ਉਹਦੇ 'ਚ ਬਰਖਾਸਤ ਕੀਤਾ ਗਿਆ ਔਰ ਇੱਕ ਇਹੋ ਜਿਹਾ ਸ਼ਬਦ ਜਿਹੜਾ ਕਿ ਅਮੂਮਨ ਜਿਹੜਾ ਹਰ ਪੋਲੀਟੀਕਲ ਪਾਰਟੀਆਂ ਦੇ ਲੀਡਰ ਅਕਸਰ ਇਹ ਗੱਲਾਂ ਬੋਲ ਜਾਂਦੇ ਨੇ ਔਰ ਉਹਦੀ ਜਿਹੜੀ ਸਜ਼ਾ ਹੈ ਕਾਨੂੰਨ ਦੇ ਵਿੱਚ ਦੋ ਮਹੀਨੇ ਵੀ ਹੈ ਅਤੇ ਦੋ ਸਾਲ ਵੀ ਹੈ। ਮਿਨੀਮਮ ਸਜ਼ਾ ਜਿਹੜੀ ਆ ਉਹ ਦੋ ਮਹੀਨੇ ਦੀ ਹੈ ਅਤੇ ਮੈਕਸੀਮਮ ਦੋ ਸਾਲ ਦੀ ਹੈ। ਸਜ਼ਾ ਵੀ ਵੱਧ ਤੋਂ ਵੱਧ ਸੁਣਾਈ ਗਈ ਔਰ ਉਸ ਤੋਂ ਬਾਅਦ ਜਿਹੜਾ ਚੌਵੀ ਘੰਟਿਆਂ 'ਚ ਮੈਂਬਰਸ਼ਿਪ ਕੈਂਸਲ ਕਰਤੀ ਪਾਰਲੀਮੈਂਟ ਦੀ ਅਤੇ ਉਸ ਤੋਂ ਬਾਅਦ ਬੰਗਲਾ ਖਾਲੀ ਕਰਨ ਦੀ ਵੀ ਗੱਲ ਕਰਤੀ। ਇਹ ਬੜੀ ਮੰਦਭਾਗੀ ਹੈ, ਡੈਮੋਕ੍ਰੇਸੀ ਦਾ ਕਤਲ ਹੈ। ਡੈਮੋਕ੍ਰੇਸੀ ਦੀ ਖੂਬਸੂਰਤੀ ਹੈ ਕਿ ਤੁਹਾਡੀ ਓਪੋਜੀਸ਼ਨ ਜਿਹੜੀ ਹੈ ਉਹ ਸਟਰੋਂਗ ਹੋਣੀ ਚਾਹੀਦੀ ਹੈ ਤਾਂ ਕਿ ਲੋਕਾਂ ਤੱਕ ਜਿਹੜੇ ਹੈ ਸਰਕਾਰ ਦੇ ਕੰਮਾਂ ਦੇ ਜਿਹੜੇ ਚੰਗੇ ਕੰਮ ਆ ਉਹ ਵੀ ਪਹੁੰਚਣ ਅਤੇ ਜਿਹੜੇ ਮਾੜੇ ਕੰਮਾਂ ਨੂੰ ਰੋਕਿਆ ਜਾ ਸਕੇ। ਰਾਹੁਲ ਜੀ ਪਾਰਲੀਮੈਂਟ ਦੇ ਵਿੱਚ ਬਾਰ-ਬਾਰ ਅਡਾਨੀ ਅਤੇ ਮੋਦੀ ਦੇ ਸੰਬੰਧਾਂ ਨੂੰ ਓਪਨ ਕਰ ਰਹੇ ਸੀਗੇ। That's why ਉਹ ਵੀਹ ਹਜ਼ਾਰ ਕਰੋੜ ਰੁਪਇਆ ਜਿਹੜਾ ਖਾਧਾ ਗਿਆ ਆਮ ਲੋਕਾਂ ਦਾ, ਚਾਹੇ ਉਹ ਅਡਾਨੀ ਦੀਆਂ ਕੰਪਨੀਆਂ ਨੇ ਐਲ I C company 'ਚ ਲਗਾਇਆ, ਚਾਹੇ ਐਸ ਬੀ I 'ਚ ਲਗਾਇਆ, ਉਹਦੇ ਵਾਸਤੇ ਰਾਹੁਲ ਜੀ ਲੋਕਾਂ ਦੀ ਆਵਾਜ਼ ਚੱਕ ਰਹੇ ਸੀਗੇ। ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਇਹ ਸ਼ੜਯੰਤਰ ਰਚਿਆ ਗਿਆ ਔਰ ਬੜੀ ਸਪੀਡ ਨਾਲ ਇਹ ਕੰਮ ਹੋਇਆ। ਅਸੀਂ ਸਾਰੇ ਕਾਂਗਰਸੀ, ਸਾਡੇ ਕੌਂਸਲਰ ਸਾਹਿਬਾਨ ਮੋਨੂ ਜੀ, ਜਗਦੀਸ਼ ਜੀ, ਲਾਲੀ ਜੀ, ਨਰੇਸ਼ ਉੱਪਲ ਜੀ, ਜਗਦੰਬੇ ਜੀ, ਸਾਰੇ ਸਾਡੇ ਦੋਸਤ ਵਰਕਰ ਸਾਹਿਬਾਨ ਵੀ ਖੜ੍ਹੇ ਆ। ਅਸੀਂ ਸਾਰੇ ਮਿਲ ਕੇ ਪੂਰਾ ਲੁਧਿਆਣਾ ਦੇ ਕੌਂਸਲਰਸ, ਵਾਰਡ ਪ੍ਰਧਾਨ, ਬਲਾਕ ਪ੍ਰਧਾਨ, ਸੀਨੀਅਰ ਲੀਡਰਸ਼ਿਪ, ਅਸੀਂ ਤਿੰਨ ਤਰੀਕ ਘੰਟਾਘਰ ਚੌਂਕ ਤੋਂ ਤਿੰਨ ਵਜੇ ਚੌਂਕ ਤੱਕ ਜਿਹੜਾ ਰੋਸ march ਕੱਢਣ ਜਾ ਰਹੇ ਹਾਂ, ਜਿਸ ਤਕਰੀਬਨ ਦਸ ਹਜ਼ਾਰ ਅਸੀਂ ਆਪਣੇ ਵਰਕਰ ਸਾਥੀਆਂ ਨੂੰ ਲੈ ਕੇ ਇਹ ਰੋਸ ਮੁਜ਼ਾਹਰਾ ਕਰਾਂਗੇ। ਔਰ ਇਹ ਕੋਈ ਉਹ ਨਹੀਂ ਹੈ ਕਿ ਇਹਦੇ 'ਚ ਕੋਈ ਸਾਡਾ ਉਗਰ ਪ੍ਰਦਰਸ਼ਨ ਹੈ, it's a peaceful march, ਤਾਂ ਕਿ ਅਸੀਂ ਲੋਕਾਂ ਤੱਕ ਇਹ ਗੱਲ ਪਹੁੰਚਾਈਏ। ਬੇਸਿਕਲੀ ਜਿਹੜੀ ਸਾਡੀ ਲੜਾਈ ਹੈ, ਉਹ ਡੈਮੋਕ੍ਰੇਸੀ ਨੂੰ ਬਚਾਉਣ ਦੀ ਹੈ। With the help of people, with the help help of Congress workers, ਅਸੀਂ ਇਹ ਰੋਸ march ਨੂੰ ਜਿਹੜਾ ਲੈ ਕੇ ਜਾ ਰਹੇ ਹਾਂ। ਔਰ ਉਸ ਤੋਂ ਬਾਅਦ ਜਦੋਂ ਜਦੋਂ ਜੋ ਜੋ ਖੜਗੇ ਜੀ ਦੇ, ਸੋਨੀਆ ਜੀ ਦੇ ਆਦੇਸ਼ ਹੋਣਗੇ, ਜਿਸ ਲੈਵਲ ਤੱਕ, ਵਾਰਡ ਲੈਵਲ ਤੱਕ ਔਰ ਬੂਥ ਲੈਵਲ ਤੱਕ ਵੀ ਜਾਣਾ ਪਿਆ, ਸਾਡੇ ਸਾਰੇ ਕਾਂਗਰਸ ਦੇ ਵਰਕਰ ਪਬਲਿਕ ਤੱਕ ਇਹ ਗੱਲਾਂ ਜ਼ਰੂਰ ਪਹੁੰਚਾਉਣਗੇ। ਔਰ ਕੱਲ੍ਹ ਰਾਣਾ ਗੁਰਜੀਤ ਜੀ ਜਿਹੜੇ ਹੈ ਡਿਸਟ੍ਰਿਕਟ ਦੀ ਪ੍ਰੈਸ ਕਾਨਫਰੰਸ ਕਰਕੇ ਗਏ ਸੀ। ਅੱਜ ਸਾਡੇ ਲੁਧਿਆਣਾ ਅਰਬਨ ਦੇ ਬਾਰਾਂ ਬਲੋਕ ਨੇ, ਜਿਨ੍ਹਾਂ 'ਚ ਅੱਜ ਸਾਡੀ ਇਹ ਛੇਵੀਂ ਮੀਟਿੰਗ ਹੈ ਔਰ ਕੱਲ੍ਹ ਤੱਕ ਅਸੀਂ ਬਾਰਾਂ ਮੀਟਿੰਗਾਂ ਕੰਪਲੀਟ ਕਰਾਂਗੇ। ਔਰ ਤਿੰਨ ਤਰੀਕ ਨੂੰ ਸਾਡਾ ਜਿਹੜਾ ਇਹ ਰੋਸ march ਘੰਟਾਘਰ ਚੌਂਕ ਤੋਂ ਸਟਾਰਟ ਹੋ ਕੇ ਤਿੰਨ ਚੌਂਕ ਤੱਕ ਚੱਲੇਗਾ। ਔਰ ਮੈਂ ਤੁਹਾਡੇ ਥਰੂ ਸਾਰੇ ਕਾਂਗਰਸ ਦੇ ਵਰਕਰ ਸਾਥੀਆਂ ਨੂੰ ਅਪੀਲ ਕਰਦਾ, ਲੀਡਰ ਸਾਹਿਬਾਨਾਂ ਨੂੰ ਅਪੀਲ ਕਰਦਾ ਕਿ ਇਸ ਰੋਸ march 'ਚ ਪਾਰਟੀਸਪੇਟ ਜ਼ਰੂਰ ਕਰੋ ਔਰ ਆਪਣੇ ਪਰਿਵਾਰਾਂ ਨੂੰ ਵੀ ਲੈ ਕੇ ਆਓ। ਇਹ ਲੜਾਈ ਜਿਹੜੀ ਹੈ ਕਾਂਗਰਸ ਬਚਾਉਣ ਦੀ ਨਹੀਂ ਹੈ ਜਾਂ ਕਾਂਗਰਸ ਦੇ ਨਾਲ ਧੱਕੇ ਹੋਏ ਦੀ ਨਹੀਂ ਹੈ, ਇਹ ਲੜਾਈ ਹੈ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ। ਦੇਖੋ, you are the fourth pillar of democracy, media ਨੂੰ ਇਹ ਗੱਲ ਕਹੀ ਜਾਂਦੀ ਹੈ, ਅਤੇ ਜਿਹੜੀਆਂ ਓਪੋਜੀਸ਼ਨ ਪਾਰਟੀ ਹੁੰਦੀ ਹੈ ਉਹ ਵੀ ਡੈਮੋਕ੍ਰੇਸੀ ਬਚਾਉਣ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਰੋਲ ਹੁੰਦਾ। ਅੱਜ ਜਦੋਂ ਤੁਹਾਡੇ ਲੀਡਰ ਨਾਲ ਹੀ ਇਹ ਕੰਮ ਹੋ ਰਿਹਾ ਅਤੇ ਆਮ ਬੰਦਾ ਕਿਵੇਂ ਸਿਕਿਉਰ ਹੋਏਗਾ? ਕਈ ਲੋਕ ਇਹ ਕੁਐਸਚਨ ਪੁੱਟ ਕਰਦੇ ਆ ਜੀ, ਤੁਸੀਂ ਇਹ ਗੱਲ ਰੌਲਾ ਇਸ ਕਰਕੇ ਪਾ ਰਹੇ ਹੋ ਵੀ ਰਾਹੁਲ ਜੀ ਨਾਲ ਹੋ ਰਿਹਾ। ਆਈ ਐਗਰੀਡ ਕਿ ਅਸੀਂ ਰਾਹੁਲ ਜੀ ਕਰਕੇ ਰੌਲਾ ਪਾ ਰਹੇ ਹਾਂ, ਬਟ ਤੁਸੀਂ ਅਗਰ ਇਸ ਲੈਵਲ ਦੀ ਪਰਸਨੈਲਿਟੀ ਨੂੰ ਟਾਰਗੇਟ ਕਰ ਸਕਦੇ ਹੋ ਤਾਂ ਅਸੀਂ ਲੋਕ ਕਿਸ ਬਾਗ ਦੀ ਮੂਲੀ ਹਾਂ? ਸੋ ਇਸ ਕਰਕੇ ਕਾਂਗਰਸ ਬਚਾਉਣਾ, ਰਾਹੁਲ ਗਾਂਧੀ ਨੂੰ ਬਚਾਉਣਾ ਮਕਸਦ ਨਹੀਂ ਹੈ, ਮਕਸਦ ਹੈ ਡੈਮੋਕ੍ਰੇਸੀ ਨੂੰ ਬਚਾਉਣਾ, ਜਿਹਦੇ ਵਾਸਤੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਜਿਹੜਾ savidhan ਲਿਖਿਆ ਉਹਨੂੰ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ। ਇਕੱਲੀ ਸਾਡੀ ਆ ਇੱਧਰਲੇ ਅੱਠ ਦਸ ਬੰਦਿਆਂ ਦੀ ਨਹੀਂ ਹੈ ਜਾਂ ਕਾਂਗਰਸ ਦੇ ਵਰਕਰਾਂ ਦੀ ਨਹੀਂ ਹੈ, ਇਹ ਹਰ ਹਿੰਦੁਸਤਾਨੀ ਦੀ ਜ਼ਿੰਮੇਵਾਰੀ ਹੈ, ਕਿਉਂਕਿ ਜਦੋਂ ਤੱਕ ਆਪੋਜੀਸ਼ਨ 'ਚ ਕੋਈ ਸਟਰੋਂਗ ਪਾਰਟੀ ਨਹੀਂ ਹੋਏਗੀ, ਉਦੋਂ ਤੱਕ ਜਿਹੜੀ ਹੈ ਤਾਨਾਸ਼ਾਹ ਰਵੱਈਆ ਇਹ 'ਤੇ ਲਗਾਮ ਨਹੀਂ ਲੱਗੇਗੀ। ਸੋ ਇਸ ਵਾਸਤੇ ਅਸੀਂ ਤੁਹਾਡੇ ਥਰੂ ਅਪੀਲ ਵੀ ਕਰ ਰਹੇ ਹਾਂ ਲੋਕਾਂ ਨੂੰ, ਉਹ ਲੋਕਾਂ ਨੂੰ ਦੱਸਣਾ ਵੀ ਚਾਹੁੰਦੇ ਹਾਂ ਕਿ ਰਾਹੁਲ ਗਾਂਧੀ ਜੀ ਨਾਲ ਕਿੰਨਾ ਵੱਡਾ ਧੱਕਾ ਹੋ ਰਿਹਾ। ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਜਿਹੜੀ ਚਾਰ ਹਜ਼ਾਰ ਕਿਲੋਮੀਟਰ ਦੀ ਯਾਤਰਾ ਸੀ, ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਪੈਸੇ ਖਰਚ ਕੇ ਇੱਕ ਇਮੇਜ ਬਿਲਡ ਕੀਤੀ ਸੀ ਰਾਹੁਲ ਗਾਂਧੀ ਨੂੰ ਲੈ ਕੇ ਕਿ ਪੱਪੂ ਉਹਨਾਂ ਨੂੰ ਕਿਹਾ ਜਾਂਦਾ ਸੀਗਾ, ਉਹ ਇਮੇਜ ਉਹਨਾਂ ਨੇ ਤੋੜਤੀ ਹੈ। ਸੋ ਇਹ ਡਰ ਰਹੇ ਉਹਨਾਂ ਤੋਂ। ਔਰ ਪ੍ਰਿਯੰਕਾ ਜੀ ਦੀ ਇੱਕ ਵੀਡੀਓ ਸ਼ੇਅਰ ਹੋ ਰਹੀ ਹੈ, ਅਗਰ ਕਿਸੇ ਨੇ ਸੁਣੀ ਹੋਏਗੀ ਤੁਹਾਡੇ ਚੋਂ, ਸੋਨੀਆ ਗਾਂਧੀ ਜੀ ਬਾਰੇ ਬੜੇ ਅਪਸ਼ਬਦ ਯੂਜ਼ ਕੀਤੇ ਗਏ ਇਹਨਾਂ ਦੇ ਲੀਡਰਾਂ ਦੁਆਰਾ। ਰਾਹੁਲ ਜੀ ਬਾਰੇ ਬਹੁਤ ਮਾੜਾ ਬੋਲਦੇ ਹੈ, ਪ੍ਰਿਯੰਕਾ ਜੀ ਬਾਰੇ ਮਾੜਾ ਬੋਲਦੇ ਹੈ, ਜਵਾਹਰ ਲਾਲ ਨਹਿਰੂ ਜੀ ਜਿਹੜੇ ਦੁਨੀਆ 'ਚ ਨੇ ਉਹਨਾਂ ਬਾਰੇ ਗੱਲਾਂ ਕਰਦੇ ਆ, ਲੇਕਿਨ ਇਹਨਾਂ ਨੂੰ ਨਾ ਕੋਈ ਸਜ਼ਾ, ਨਾ ਇਹਨਾਂ ਦੀ ਕੋਈ ਸਦੱਸਤਾ ਭੰਗ ਹੁੰਦੀ ਹੈ। ਜੇ ਰਾਹੁਲ ਜੀ ਨੇ ਕੋਈ ਮੋਦੀ, ਨੀਰਵ ਮੋਦੀ ਬਾਰੇ ਜਾਂ ਲਲਿਤ ਮੋਦੀ ਬਾਰੇ ਕੁਛ ਬੋਲਤਾ ਤੇ ਇੰਨੀ ਵੱਡੀ ਗੱਲ ਨਹੀਂ ਸੀ। ਔਰ ਜਿਸ ਬੰਦੇ ਨੇ ਇਹ ਕੰਪਲੇਂਟ ਕੀਤੀ ਹੈ, ਕੰਪਲੇਂਟ ਹੋਈ ਹੈ ਗੁਜਰਾਤ 'ਚ, ਬੋਲਿਆ ਗਿਆ ਕਰਨਾਟਕਾ ਸ਼ਾਇਦ। ਸੋ ਉਹ ਬੰਦਾ ਆਪਣੇ ਪਿੱਛੇ ਮੋਦੀ ਵੀ ਨਹੀਂ ਲਗਾਉਂਦਾ ਸੀਗਾ, ਔਰ ਜਦੋਂ ਉਹਦਾ ਸਰਨੇਮ ਕੁਛ ਹੋਰ ਸੀ, ਔਰ ਜਦੋਂ ਇਹ ਗੱਲ ਕੋਰਟ 'ਚ ਗਈ ਤੇ ਇੱਕ ਵਾਰੀ ਇਹ ਕੇਸ ਵਾਪਸ ਹੋ ਚੁੱਕਿਆ ਸੀਗਾ, ਬਟ ਆਫਟਰ that ਇਹ ਦੁਬਾਰਾ ਇਹਨੂੰ ਖੋਲ੍ਹਿਆ ਗਿਆ। ਜਿਵੇਂ ਨਵਜੋਤ ਸਿੰਘ ਸਿੱਧੂ ਜੀ ਆਪਾਂ ਗੱਲ ਕਰ ਲਈਏ, ਤਿੰਨ ਸੌ ਤੇਈ ਦੀ ਧਾਰਾ ਲੱਗੀ ਸੀ ਉਹਨਾਂ ਦੇ ਉੱਤੇ, ਔਰ ਤਿੰਨ ਸੌ ਤੇਈ ਦੇ ਵਿੱਚ ਇੰਨੀ ਵੱਡੀ ਸਜ਼ਾ ਹੁੰਦੀ ਨਹੀਂ ਕਦੀ, ਆਪਾਂ ਸਾਰੇ ਜਾਣਦੇ ਹਾਂ। ਅਤੇ ਉਹ ਵੀ ਅੱਜ ਬਾਹਰ ਆ ਰਹੇ ਨੇ ਅਤੇ ਉਹਨਾਂ ਨੂੰ ਵੀ ਜੇਲ੍ਹ 'ਚ ਰਹਿਣਾ ਪਿਆ। ਸੋ ਕਿਤੇ ਨਾ ਕਿਤੇ ਅੰਗਰੇਜ਼ਾਂ ਵੇਲੇ ਦਾ ਟਾਈਮ ਸ਼ਾਇਦ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇਹਦੇ ਤੋਂ ਚੰਗਾ ਸੀਗਾ, ਕਿਉਂਕਿ ਉਦੋਂ ਦਸ ਰੁਪਏ ਵੀਹ ਰੁਪਏ ਦਾ ਸੁਣਵਾਈ ਕਿਸੇ ਕਿਸੇ ਦੀ ਹੁੰਦੀ ਸੀ, ਲੇਕਿਨ ਇਹਨਾਂ ਵੇਲੇ ਤਾਂ ਇਹ ਚਾਹੁੰਦੇ ਆ ਵੀ ਜਿਹੜਾ ਬੋਲਦਾ ਉਹਦਾ ਅਸੀਂ ਗਲਾ ਘੋਟ ਦਈਏ। ਸੋ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਡੈਮੋਕ੍ਰੇਸੀ ਦਾ ਕਤਲ ਬਚਾਉਣ ਵਾਸਤੇ, savidhan ਨੂੰ ਬਚਾਉਣ ਵਾਸਤੇ ਕਰ ਰਹੇ ਹਾਂ। ਸਾਡੇ ਬਲੋਕ ਪ੍ਰਧਾਨ ਆਪਣੇ ਆਪਣੇ ਲੋਕਾਂ 'ਚ ਕਰ ਰਹੇ
ਸੰਜੇ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਬਾਕੀ ਲੋਕਾਂ ਨੇ ਵੀ, ਕਈਆਂ ਨੇ ਸੰਸਦ ਦੇ ਵਿੱਚ ਜਾਂ ਹੋਰ ਮੰਚਾਂ ਦੇ ਉੱਤੇ ਇੱਦਾਂ ਦੇ ਸ਼ਬਦ ਬੋਲੇ ਨੇ ਹਰ ਇੱਕ ਕਿਸੇ ਪਾਰਟੀ ਨੂੰ ਲੈ ਕੇ ਜਾਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਲੈ ਕੇ, ਪਰ ਉਹਨਾਂ ਨੂੰ ਹਾਲੇ ਤੱਕ ਉਹਨਾਂ ਦੀ ਜਿਹੜੇ ਕੋਰਟਾਂ ਦੇ ਵਿੱਚ ਮਾਮਲੇ ਸੱਤ ਸੱਤ ਅੱਠ ਅੱਠ ਸਾਲ ਹੋ ਗਏ, ਪਰ ਇਸ ਮਾਮਲੇ ਨੂੰ ਜਲਦੀ ਨਿਪਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਜ਼ਾ ਦੇਣ ਦੀ ਕੋਸ਼ਿਸ਼ ਕੀਤੀ ਗਈ ਰਾਹੁਲ ਗਾਂਧੀ ਨੂੰ?
ਹਾਂ। ਤੁਸੀਂ ਆਪ ਹੀ ਇਹ ਸਵਾਲ ਕਰ ਰਹੇ ਹੋ ਅਤੇ ਬੜੀ ਚੰਗੀ ਗੱਲ ਹੈ, ਤੁਸੀਂ ਵੀ ਸਮਝਦੇ ਹੋ ਕਿ ਇਹ ਧੱਕਾ ਹੋ ਰਿਹਾ ਕਾਂਗਰਸ ਪਾਰਟੀ ਦੇ ਲੀਡਰਾਂ ਨਾਲ। ਔਰ ਦੂਸਰੀ ਗੱਲ ਹੈ, ਬਿਲਕੁਲ ਸੱਚ ਬੋਲ ਰਹੇ ਹੋ ਕਿ ਵੀਹ ਵੀਹ ਸਾਲ ਲੱਗ ਜਾਂਦੇ ਹੈ ਅਤੇ ਫੈਸਲੇ ਨਹੀਂ ਆਉਂਦੇ, ਲੇਕਿਨ ਇਹ ਤਾਂ ਐਡੀ ਸਪੀਡ ਹੈ। ਫਸਟ ਸਟੈਪ ਹੈ ਫੈਸਲਾ ਆਇਆ, ਸੈਕਿੰਡ ਸਟੈਪ ਹੈ ਚੌਵੀ ਘੰਟਿਆਂ 'ਚ ਉਹਨਾਂ ਦੀ ਸਦੱਸਤਾ ਖਾਰਿਜ ਕਰਤੀ ਔਰ ਅਗਲੇ ਚੌਵੀ ਘੰਟੇ 'ਚ ਉਹਨਾਂ ਨੂੰ ਬੰਗਲਾ ਖਾਲੀ ਕਰਨ ਦਾ ਆਦੇਸ਼ ਦੇ ਦਿੱਤਾ। ਰਾਹੁਲ ਗਾਂਧੀ ਜੀ ਜਿਹੜੇ ਜਿਨ੍ਹਾਂ ਦੇ ਪਰਿਵਾਰ 'ਚ ਨੇ ਦੋ ਪ੍ਰਧਾਨ ਮੰਤਰੀ ਦਿੱਤੇ ਦੇਸ਼ ਨੂੰ, ਇੰਦਰਾ ਜੀ ਔਰ ਰਾਜੀਵ ਜੀ। ਇੰਦਰਾ ਜੀ ਸਤਾਰਾਂ ਸਾਲ ਹਿੰਦੁਸਤਾਨ ਦੇ ਵਿੱਚ ਸੇਵਾ ਕਰਕੇ ਗਏ ਨੇ, ਸ਼ਹੀਦ ਹੋ ਗਏ, ਔਰ ਰਾਜੀਵ ਵੀ ਸ਼ਹੀਦ ਹੋਏ, ਇਹ ਸਾਰਿਆਂ ਨੂੰ ਪਤਾ ਹੈ। ਉਸ ਪਰਿਵਾਰ ਦੇ ਬੱਚੇ ਨਾਲ ਇੱਦਾਂ ਕੀਤਾ ਜਾਣਾ ਇਹ ਬੜੀ ਮੰਦਭਾਗੀ ਗੱਲ ਹੈ। ਔਰ ਸ਼ਾਇਦ ਬਹੁਤ ਮਾੜੇ ਸ਼ਬਦ ਰਾਹੁਲ ਜੀ ਬਾਰੇ ਇਹ ਲੋਕ ਬੋਲਦੇ ਆ, ਪ੍ਰਿਯੰਕਾ ਜੀ ਬਾਰੇ ਬੋਲਦੇ ਆ, ਸੋਨੀਆ ਜੀ ਬਾਰੇ ਬੋਲਦੇ ਆ, ਬਟ ਇਹਨਾਂ 'ਤੇ ਲਗਾਮ ਨਹੀਂ ਹੈ। ਸੋ ਕਿਤੇ ਨਾ ਕਿਤੇ ਬਹੁਤ ਮਾੜੀ ਗੱਲ ਹੋਈ ਹੈ ਇਹ ਵਾਲੀ, ਔਰ ਸਾਰੀਆਂ ਪਾਰਟੀਆਂ ਇਸ ਗੱਲ 'ਤੇ ਯੂਨਾਈਟਿਡ ਨੇ, ਮੋਦੀ ਦੇ ਖਿਲਾਫ, ਇਹ ਸੈਂਟਰ ਗੌਰਮੈਂਟ ਦੇ ਖਿਲਾਫ। ਔਰ I think this is the moral responsibility of all Indian, ਸਾਰੇ ਹਿੰਦੁਸਤਾਨੀਆਂ ਦੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਇਹਦੇ ਖਿਲਾਫ ਆਵਾਜ਼ ਚੱਕੀਏ। ਔਰ ਇਹ ਇਹ ਸਟਾਰਟ ਰਾਹੁਲ ਜੀ ਤੋਂ ਹੋਇਆ ਅਤੇ ਐਂਡ ਇਹਦਾ ਆਮ ਕਾਂਗਰਸ ਦੇ ਕਾਰਿਆਕਰਤਾ ਤੱਕ ਜਾ ਕੇ ਹੋਏਗਾ। Thank you.